ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਨੂੰ ਤੁਹਾਨੂੰ ਕਈ ਡਾਊਟ ਵੀ ਹੁੰਦੇ ਨੇ, ਕਈ ਜਣਿਆਂ ਨੂੰ ਇਦਾਂ ਡਾਊਟ ਨੇ ਵੀ ਜਿਹੜੇ ਆਪਾਂ ਕਲਰ ਕਢਾਈ ਦੇ ਦੇਖਦੇ ਹਾਂ ਵੀ ਉਹੀ ਕਰਵਾਉਣੇ ਹੋਣਗੇ ਵੀ ਜਾਂ ਅਸੀਂ ਹੋਰ ਵੀ ਕਰਵਾ ਸਕਦੇ ਹਾਂ। ਉਹ ਤੁਹਾਡਾ ਡਾਊਟ ਕਲੀਅਰ ਕਰ ਦਿੰਦੇ ਹਾਂ। ਅੱਜ ਤੁਸੀਂ ਕਿਸੇ ਵੀ ਸੂਟ ਤੇ ਕਿਵੇਂ ਦਾ ਵੀ ਡਿਜ਼ਾਈਨ ਪਵਾਉਣਾ ਪਵਾ ਸਕਦੇ ਹੋ। ਜਿਵੇਂ ਤੁਸੀਂ ਫੋਟੋ 'ਚ ਦੇਖਦੇ ਹੋ ਵੀ ਤੁਹਾਨੂੰ ਕਲਰ ਨਹੀਂ ਪਸੰਦ, ਤੁਸੀਂ ਚੇਂਜ ਕਰਾਉਣਾ ਤਾਂ ਉਹ ਵੀ ਕਰਵਾ ਸਕਦੇ ਆ। ਅੱਜ ਤੁਹਾਨੂੰ ਇੱਕ ਡਿਜ਼ਾਈਨ ਆਪਾਂ ਦਿਖਾਉਂਦੇ ਹਾਂ ਜਿਹੜਾ ਤਿਆਰ ਕੀਤਾ ਆਪਾਂ। ਤੁਸੀਂ ਇਹ ਦੇਖੋ, ਇਹ ਮਸ਼ੀਨੀ ਕਢਾਈ ਕੀਤੀ ਹੋਈ ਹੈ। ਇਹ ਇੰਨਾ ਕੁ ਡਿਜ਼ਾਈਨ ਹੈ ਜਿਹੜਾ ਇਹ ਘੇਰੇ ਦਾ। ਇੱਥੋਂ ਦੇਖੋ ਕਿੰਨੀ ਸਫਾਈ ਨਾਲ ਹੋਇਆ ਹੋਇਆ ਹੈਗਾ। ਜਿਵੇਂ ਤੁਸੀਂ ਇਹ ਫੋਟੋ ਵਿੱਚ ਦੇਖਿਆ ਹੋਣਾਗਾ, ਇਹ ਹੋਰ ਕਿਸੇ ਸੂਟ ਤੇ ਹੋਇਆ ਹੋਣਾਗਾ, ਤੇ ਇੱਥੇ ਆਪਾਂ ਇਹ ਬਲੂ ਕਲਰ ਦੇ ਸੂਟ ਦੇ ਉੱਪਰ ਕੀਤਾ, ਗੋਲਡਨ ਕਢਾਈ ਹੈ ਇਹ। ਦੇਖੋ ਕਿੰਨੀ ਜੱਚ ਰਹੀ ਹੈ। ਇਦਾਂ ਹੀ ਤੁਸੀਂ ਜੇ ਤੁਸੀਂ ਬਾਹਾਂ ਤੇ ਪਾਉਣੇ ਚਾਹੁੰਦੇ ਹੋ ਫੁੱਲ ਇਦਾਂ ਦੇ, ਉਹ ਵੀ ਪੈ ਸਕਦੇ, ਜੇ ਮੂਹਰੀਆਂ ਤੇ ਕਰਵਾਉਣਾ ਤਾਂ ਉਹ ਵੀ ਹੋ ਜਾਣਗੇ। ਕਿਸੇ ਵੀ ਤਰ੍ਹਾਂ ਦਾ ਡਾਊਟ ਹੈ ਤਾਂ ਆਪਣਾ ਜ਼ਰੂਰ ਕਲੀਅਰ ਕਰ ਲਿਆ ਕਰੋ, ਹਨਾ? ਮਨ 'ਚ ਨਾ ਕੋਈ ਵੀ ਗੱਲ ਰੱਖਿਆ ਕਰੋ। ਤੇ ਆਪਾਂ ਤੁਹਾਨੂੰ ਇੱਕ ਨੈਕਸਟ ਹੋਰ ਦਿਖਾਉਂਦੇ ਆ ਸੂਟ, ਉਹ ਕਿੱਦਾਂ ਦੀ ਕਢਾਈ ਕੀਤੀ ਹੋਈ ਹੈ ਸਾਰੀ। ਇਹਦੇ ਵਿੱਚ ਕਿੰਨੇ ਕਲਰ ਯੂਜ਼ ਕੀਤੇ ਹੋਏ ਆ। ਐਵੇਂ ਤੁਸੀਂ ਆਪਣੀ ਪਸੰਦ ਨਾਲ ਜਿਹੜੇ ਵੀ ਕਲਰ ਪਾਉਣੇ ਚਾਹੁੰਦੇ ਪਵਾ ਸਕਦੇ। ਜਿਵੇਂ ਲਾਈਟ ਸੂਟ ਸੀ, ਇਹਦੇ ਤੇ ਇਹ ਕਲਰ ਮੈਚ ਕਰ ਰਹੇ ਸੀ ਤਾਂ ਆਪਾਂ ਉਹ ਕਲਰ ਹੀ ਯੂਜ਼ ਕੀਤੇ ਨੇ ਇਹਦੇ ਵਿੱਚ। ਜੇ ਡਾਰਕ ਸੂਟ ਹੁੰਦਾ ਤਾਂ ਆਪਾਂ ਉਹਦੇ ਵਿੱਚ ਹੋਰ ਯੂਜ਼ ਕਰਨੇ ਸੀਗੇ। ਐਵੇਂ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ, ਤੁਹਾਡਾ ਕੋਈ ਵੀ ਡਾਊਟ ਆ ਵੀ ਕਿਹੜੇ ਕੱਪੜੇ ਤੇ ਕਰਵਾਈਏ ਜਾਂ ਕੀ ਸਾਡੇ ਲਈ ਵਧੀਆ ਰਹੂਗਾ, ਉਹ ਸਾਰਾ ਤੁਹਾਡੇ ਡਾਊਟ ਕਲੀਅਰ ਹੋ ਜਾਣਗੇ। ਤੁਸੀਂ ਪੁੱਛ ਲਿਆ ਕਰੋ ਜ਼ਰੂਰ। ਦੇਖੋ, ਸਾਰਾ ਵਧੀਆ ਡਿਜ਼ਾਈਨ ਬਣਿਆ ਹੋਇਆ ਹੈਗਾ, ਪੂਰੀ ਸਫਾਈ ਨਾਲ ਆ ਡਿਜ਼ਾਈਨ ਵੀ। ਹੋਰ ਵੀ ਤੁਹਾਨੂੰ ਐਵੇਂ ਨਵੇਂ ਨਵੇਂ ਡਿਜ਼ਾਈਨਾਂ ਦੀ ਵੀਡੀਓ ਪਾਉਂਦੇ ਰਵਾਂਗੇ। ਕਈ ਵਾਰ ਟਾਈਮ ਨਹੀਂ ਲੱਗਦਾ ਗਾ, ਸੂਟ ਆਪਾਂ ਤਿਆਰ ਕਰਦੇ ਨੇ ਕਰਦੇ ਆ ਨਾ, ਕਾਹਲੀ ਹੁੰਦੀ ਆ ਥੋੜ੍ਹੀ ਜਿਹੀ, ਬਸ ਆਪਾਂ ਨਹੀਂ ਵੀਡੀਓ ਬਣਾਈ ਜਾਂਦੀ। ਪਰ ਮੈਂ ਸੋਚਿਆ ਵੀ ਹੁਣ ਬਣਾਇਆ ਕਰੀਏ ਵੀਡੀਓ ਤਾਂ ਤਾਂ ਜੋ ਪਤਾ ਲੱਗਦਾ ਰਹਿੰਦਾ। ਹੁਣ ਤੁਹਾਨੂੰ ਆਪਾਂ ਇਹ ਸੂਟ ਦੀਆਂ ਬਾਹਾਂ ਦਾ ਡਿਜ਼ਾਈਨ ਵੀ ਦਿਖਾਉਂਦੇ ਆ। ਤੇ ਆਪਾਂ ਕੱਟ ਵਰਕ ਕੀਤਾ ਗਾ, ਇਹਦੇ ਵਿੱਚ ਆਪਾਂ ਦੋ ਕਲਰ ਯੂਜ਼ ਕੀਤੇ ਨੇਗੇ ਜਿਹੜੇ ਮੇਨ ਆਪਾਂ ਨੂੰ ਲੱਗਦਾ ਸੀ ਵੀ ਇਹ ਜਚਣਗੇ। ਇਦਾਂ ਹੀ ਤੁਸੀਂ ਆਪਣੀ ਪਸੰਦ ਨਾਲ ਜਿਹੜਾ ਵੀ ਕਰਵਾਉਣਾ ਕਰਵਾ ਸਕਦੇ ਹੋ। ਕੋਈ ਵੀ ਡਾਊਟ ਆ ਤੁਹਾਡਾ, ਕਿਹੜੇ ਕੱਪੜੇ ਤੇ ਕਢਾਈ ਕਰਾਉਣੀ ਆ, ਕਿੱਦਾਂ ਦੀ ਕਰਾਉਣੀ ਆ, ਫੋਟੋ ਤੇ ਕਿੰਨਾ ਪ੍ਰਾਈਜ਼ ਆ, ਆਪਣੇ ਪ੍ਰਾਈਜ਼ ਵੀ ਆਪਾਂ ਆਫਰ ਲਗਾਉਂਦੇ ਰਹਿੰਦੇ ਆਂਗੇ, ਉਹ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਿੰਦੇ ਆ। ਤੁਸੀਂ ਉਹ ਵੀ ਆਫਰ ਦਾ ਫਾਇਦਾ ਜ਼ਰੂਰ ਲਿਆ ਕਰੋ ਰਾਏ। ਹਾਂਜੀ, ਆਪਣੀ ਇਹ ਅੱਜ ਦੀ ਵੀਡੀਓ ਇੰਨੀ ਸੀ ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਡਿਜ਼ਾਈਨ ਦੇ ਨਾਲ ਤੇ ਨੈਕਸਟ ਵੀਡੀਓ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।